ਦੇਖੋ, punjab ਦੇ ਵਿੱਚ ਜੇ ਬੇਰੁਜ਼ਗਾਰੀ ਸੀਗੀ, ਜੇ ਇੱਥੇ ਕੰਮ ਨਹੀਂ ਮਿਲਿਆ, ਤਾਂ ਹੀ ਅੱਜ ਮੈਂ ਤਾਂ ਇਹ ਕਹੂੰਗਾ ਕਿ ਅੱਜ ਧੱਕੇ ਖਾਣ ਲਈ ਅਸੀਂ ਬਾਹਰਲੇ ਦੇਸ਼ਾਂ ਤੁਰੇ ਫਿਰਦੇ ਹਾਂ। ਹੁਣ ਉੱਥੇ ਐਕਸੀਡੈਂਟ ਅਸੀਂ ਵੀ, ਤੁਸੀਂ ਵੀ ਦੇਖਿਆ, ਅਸੀਂ ਵੀ ਦੇਖਿਆ ਕਿ ਇੱਕ ਵੀਡੀਓ ਆਈ ਜਿਹਦੇ 'ਚ ਦੇਖ ਰਹੇ ਸੀ ਕੋਈ ਟਰੱਕ ਚਲਾ ਰਿਹਾ, ਕੋਈ ਟਰੱਕ ਵਗੈਰਾ। ਤੁਸੀਂ ਦੇਖੋ ਜਿੰਨੇ ਐਕਸੀਡੈਂਟ ਹੁੰਦੇ ਨੇ ਭਾਜੀ, ਉਸ ਐਕਸੀਡੈਂਟ ਦੇ ਵਿੱਚ ਹਮੇਸ਼ਾ ਗਲਤੀ ਇੱਕ ਧਿਰ ਦੀ ਹੋਈ।
ਤੇ ਕਹਿੰਦੇ ਸਜ਼ਾ ਦੇਣੀ ਚਾਹੀਦੀ। ਮੈਂ ਮੰਨਦਾ ਮੈਂ ਸਜ਼ਾ ਦਾ ਹੱਕਦਾਰ ਹਾਂ।
ਵੀ ਕੀ ਗੱਲ, ਇਹ ਪਹਿਲਾਂ ਤੁਹਾਡੇ ਐਕਸੀਡੈਂਟ ਹੋਇਆ? ਇੰਡੀਆ ਦੇ ਵਿੱਚ ਸਭ ਤੋਂ ਮਾੜਾ ਕੇਸ ਕਸਾਬ ਦਾ ਸੀ, ਸ਼ਰੇਆਮ ਆਇਆ, ਏ ਕੇ ਸੰਤਾਲੀ ਨਾਲ ਲੋਕ ਭੁੰਨੇ ਔਰ ਇਨੋਸੈਂਟ ਲੋਕ ਹੋਟਲਾਂ 'ਚ ਮਾਰਤੇ, ਬੱਚਿਆਂ ਦੀ ਵੀ ਪਰਵਾਹ ਨਹੀਂ ਕੀਤੀ। ਕਸਾਬ ਤੋਂ ਵੱਧ ਕੇਸ ਮਾੜਾ ਹੋ ਨਹੀਂ ਸਕਦਾ। ਔਰ ਜਿਹੜਾ ਟ੍ਰੀਟਮੈਂਟ ਜਿਹੜੇ ਤਰੀਕੇ ਨਾਲ ਉਹਨੂੰ ਲੈ ਕੇ ਆਏ ਨੇ, ਹੱਥ ਕੜੀਆਂ ਲਾਈਆਂ ਨੇ, ਔਰ ਉਸ ਤੋਂ ਬਾਅਦ ਸਾਫਾ ਆ ਪੱਗ ਜਿਹੜੀ ਹੈ ਨਾ, ਸਾਡੀ ਸ਼ਾਨ ਹੈ।
ਉਹੀ ਗੱਲ ਲੱਗਿਆ ਸੀ ਕਰਨ।
ਇਹਨਾਂ ਲੋਕਾਂ ਨੂੰ ਕੀ ਰਿਸਪੈਕਟ, ਸਿੱਖਾਂ ਦੀ ਕੀ ਧਰਮ ਹੈ, ਕ੍ਰਿਸਚੀਅਨਿਟੀ ਕੀ ਕਹਿੰਦੀ ਹੈ, ਮੁਸਲਿਮ ਕੀ ਕਹਿੰਦੇ ਨੇ, ਹਿੰਦੂ ਵੀਰ ਕੀ ਕਹਿੰਦੇ ਨੇ, ਕਿ ਤੁਹਾਨੂੰ ਇੰਨੀ ਸੈਂਸ ਨਹੀਂ ਹੈਗੀ ਕਿ ਤੁਸੀਂ ਐਟਲੀਸਟ ਉਹਦਾ ਜਿਹੜਾ ਮੈਂ ਕਹੂੰਗਾ ਕਿ ਪੱਗ ਨਹੀਂ, ਉਹ ਯਾਰ ਐਟਲੀਸਟ ਸਾਫਾ ਤਾਂ ਦੇ ਦੇ, ਸਿਰ ਤਾਂ ਢੱਕ ਲੈ। ਅਮਰੀਕਾ ਦੇ ਵਿੱਚ ਉਹ ਫਲਾਣੇ ਜੀ, ਉਹਨਾਂ ਕੋਲ ਹਜ਼ਾਰਾਂ ਏਕੜ ਜ਼ਮੀਨ, ਬਿਜ਼ਨਸਮੈਨ। ਅੱਜ ਸੰਸਥਾਵਾਂ ਸਿੱਖਸ ਫੋਰ ਜਸਟਿਸ, ਜਿਹੜੀਆਂ ਬਾਕੀ ਦੀਆਂ ਸੰਸਥਾਵਾਂ ਨੇ ਭਾਜੀ, ਅੱਜ ਉਹ ਕਿੱਥੇ ਕਿ ਯਾਰ ਆਹ ਪਤਾ ਨਹੀਂ ਕੀ ਚੱਲ ਰਿਹਾ, ਇੱਕ ਪਤਾ ਨਹੀਂ ਐਕਸੀਡੈਂਟ ਹੋ ਗਿਆ, ਕੀ ਹੋ ਗਿਆ, ਔਰ ਗਲਤ ਸ਼ਬਦਾਵਲੀ ਲਿਖੀ ਹੋਈ ਹੈ ਵੀ ਐਕਸੀਡੈਂਟ ਤੋਂ ਬਾਅਦ ਇਹ ਇਹਦੇ ਬੰਦੇ ਤੇ ਕੋਈ ਅਸਰ ਨਹੀਂ ਪਿਆ। ਆਪਾਂ ਲੋਕਾਂ ਨੂੰ ਸਰ ਇਹ ਨਹੀਂ ਸੀ ਪਤਾ ਕਿ ਹਰਜਿੰਦਰ ਵਿਚਾਰਾ ਪੰਤਾਲੀ ਸਾਲ ਦੇ ਡੂੰਘੇ ਟੋਏ 'ਚ ਡਿੱਗ ਰਿਹਾ।
ਹਾਂ
ਹਜੇ ਕੋਈ ਪੰਤਾਲੀ ਸਾਲ ਦੀ ਵਰਡਿਕਟ ਦੀ ਗੱਲ ਹੈ ਕਿ ਯਾਰ ਇੱਕ ਬੱਚਾ ਗਰੀਬ ਘਰ ਦਾ ਕਮਾਣ ਖਾਤਰ ਗਿਆ ਸੀ, ਜੇ ਗਲਤੀ ਇੱਕ ਛੋਟੀ ਜਿਹੀ ਮੋੜ ਲੈ ਕੇ ਹੋ ਗਈ, ਆਪਾਂ ਇਹ ਸਜ਼ਾ ਆਸ ਨਹੀਂ ਕਰਦੇ। ਮੈਂ ਉੱਥੋਂ ਦੀਆਂ ਸਰਕਾਰਾਂ ਵੀ ਪੁੱਛਣਾ ਚਾਹੁੰਦਾ ਕਿ ਕੀ ਤੁਹਾਡੇ ਪਹਿਲਾਂ ਐਕਸੀਡੈਂਟ ਨਹੀਂ ਹੋਏ? ਇਹਨੂੰ ਇੱਕ ਗੈਂਗਸਟਰ ਬਣਾ ਕੇ, ਹੱਥਕੜੀਆਂ ਲਾ ਕੇ, ਵੀ ਇਹ ਮੀਡੀਆ, ਮੈਂ ਤਾਂ ਪਹਿਲੀ ਵਾਰੀ ਦੇਖਿਆ ਵੀ ਅਮਰੀਕਾ ਦੇ ਵਿੱਚ ਵੀ ਸੋਸ਼ਲ ਮੀਡੀਆ ਇੰਨਾ ਐਕਟਿਵ ਹੈ। ਉਹ ਸਿਟੀਜ਼ਨ ਕਿੱਥੋਂ ਦਾ ਹੈ? ਇੰਡੀਆ ਦਾ। ਆ ਸਾਡੇ ਮੈਂਬਰ ਪਾਰਲੀਮੈਂਟ ਕਿੱਥੇ ਨੇ? ਹੁਣ ਜਦੋਂ ਤੁਸੀਂ ਆਗਿਆ ਦੇਤੀ, ਟਰੱਕ ਚਲਾਉਣ ਲੱਗ ਗਿਆ, ਤੇ ਜੇ ਜੇ ਤਾਂ ਕਮਾਈ ਦੇ ਰਿਹਾ ਤਾਂ ਬਹੁਤ ਵਧੀਆ, ਜੇ ਉਹ ਤੋਂ ਐਕਸੀਡੈਂਟ ਹੋ ਗਿਆ ਤਾਂ ਮਾੜਾ ਹੋ ਗਿਆ।
ਵੀ ਕੀ ਮੰਨਦੇ ਹੋ ਵੀ ਦੋਨਾਂ ਤਰਫੋਂ ਗਲਤੀ ਹੈ ਜਾਂ ਉਹ ਇਕੱਲੇ ਇਕੱਲੇ ਉੱਤੇ ਇਕੱਲਾ ਸਾਰਾ ਆਰੋਪ ਮੜਿਆ ਜਾ ਰਿਹਾ?
ਉਸ ਗੱਡੀ 'ਚ ਉਸ ਗੱਡੀ 'ਚ ਦੇਖੋ, ਮੇਰੀ ਗੱਲ ਸੁਣੋ, ਉਹਨਾਂ ਦੀ ਗਲਤੀ ਹੈਗੀ ਏ, ਇਹ ਉੱਥੋਂ ਦੀਆਂ ਸਰਕਾਰਾਂ ਨੇ ਵੇਖਣਾ ਹੈ, ਸੀਸੀਟੀਵੀ ਹੰਗਾਲਣਾ ਹੈ, ਉਹਨਾਂ ਦੀ ਸਪੀਡ ਕਿੰਨੀ ਸੀ। ਔਰ ਲਗਭਗ ਮੈਨੂੰ ਇਹ ਵੀ ਪਤਾ ਲੱਗਾ ਵੀ ਦੋ ਸੌ ਮੀਟਰ ਦਾ ਫਰਕ ਸੀ, ਬ੍ਰੇਕ ਵੀ ਅਪਲਾਈ ਹੋ ਸਕਦੇ ਸੀ, ਪਰ ਹੁਣ ਕੀ ਉਹਨਾਂ ਨੇ ਕੋਈ ਨਸ਼ਾ ਤਾਂ ਨਹੀਂ ਕੰਜ਼ਿਊਮ ਕੀਤਾ? ਹਰਜਿੰਦਰ ਦਾ ਤੁਹਾਨੂੰ ਪਤਾ ਮੈਡੀਕਲ ਹੋਇਆ, ਹਰਜਿੰਦਰ ਦੇ ਮੈਡੀਕਲ 'ਚ ਕੁਝ ਵੀ ਨਹੀਂ।
ਪਟੀਸ਼ਨਾਂ ਜਦੋਂ ਦਾਇਰ ਹੁੰਦੀਆਂ ਨੇ, ਵੀਹ ਲੱਖ ਦੇ ਕਰੀਬ ਜਿਹੜੀਆਂ ਪਟੀਸ਼ਨਾਂ ਦਾਇਰ ਹੋ ਗਈਆਂ, ਕੀ ਲੱਗਦਾ ਜਦੋਂ ਪੰਜਾਹ ਲੱਖ ਪਟੀਸ਼ਨ ਆਉਂਦੀਆਂ ਨੇ, ਕਿੰਨੇ ਕੁ ਜਿਹੜੀ ਸਜ਼ਾ ਉਹਦੀ ਘਟ ਸਕਦੀ ਹੈ?
ਹਾਂ, ਦੋ ਚੈਨਲ ਕਰ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ pendu tv. ਪਿੱਛੇ ਜਿਹੇ ਇੱਕ ਮਸਲਾ ਹੋਇਆ ਹੈ ਫਲੋ- ਫਲੋਰੀਡਾ ਦੇ ਵਿੱਚ, ਹਰਜਿੰਦਰ ਸਿੰਘ ਦਾ ਜਿਹੜੀ ਐਕਸੀਡੈਂਟ ਹੁੰਦਾ ਏ, ਯੂ ਟਰਨ ਮਾਰਦਾ ਹੈ, ਗਲਤ ਯੂ ਟਰਨ ਮਾਰਦਾ ਹੈ ਅਮਰੀਕਾ ਦੇ ਵਿੱਚ ਜੋ ਐਕਸੀਡੈਂਟ ਹੁੰਦਾ ਏ ਤੇ ਉਹਨੂੰ ਸਜ਼ਾ ਸੁਣਾਈ ਜਾਂਦੀ ਹੈ ਪੰਤਾਲੀ ਸਾਲ ਦੀ। ਤੇ ਪਟੀਸ਼ਨਾਂ ਦਾਇਰ ਕੀਤੀਆਂ ਜਾਂਦੀਆਂ ਨੇ ਪੰਜਾਬੀਆਂ ਵੱਲੋਂ ਵੀ ਪਟੀਸ਼ਨ ਜਿੰਨੀ ਦਾਇਰ ਕਰਾਂਗੇ ਉਹਦੀ ਸਜ਼ਾ ਦੇ ਵਿੱਚ ਜਿਹੜਾ ਘਾਟਾ ਹੋ ਸਕਦਾ ਹੈ। ਤੇ ਕੀ ਜਿਹੜਾ ਕਾਨੂੰਨ ਬਹੁਤ ਸਖਤ ਨੇ ਬਾਹਰਲੇ ਦੇਸ਼ਾਂ ਦੇ, ਤੇ ਆਪਣੇ ਇੰਡੀਆ ਦੇ ਵਿੱਚ ਤਾਂ ਕੋਈ ਐਸੀ ਘਟਨਾ ਹੋ ਜਾਂਦੀ ਹੈ ਕੋਈ ਪੁੱਛਦਾ ਨਹੀਂ, ਤੇ ਬਾਹਰਲੇ ਦੇਸ਼ਾਂ ਦੇ ਵਿੱਚ ਜਿਹੜਾ ਪੂਰਾ ਕਾਨੂੰਨ ਸਖਤ ਹੁੰਦੇ ਨੇ ਤੇ ਜਿਹੜੀ ਸਜ਼ਾ ਏ ਹੁਣ ਕਹਿ ਰਹੇ ਨੇ ਵੀ ਪੰਤਾਲੀ ਸਾਲ ਦੀ ਹੈ, ਕੋਈ ਪੰਦਰਾਂ ਸਾਲ ਦੀ ਕਹਿੰਦਾ, ਕੋਈ ਦਸ ਸਾਲ ਦੀ ਕਹਿੰਦਾ। ਤੇ ਸਾਡੇ ਨਾਲ ਮੌਜੂਦ ਹੋਣਗੇ Ghuman brothers. ਸਤਿ ਸ਼੍ਰੀ ਅਕਾਲ ਜੀ, ਕਿਵੇਂ ਦੇ ਹੋ ਸਾਰੇ ਮਸਲੇ ਨੂੰ ਜੀ?
ਦੇਖੋ, ਮੈਂ ਸਭ ਤੋਂ ਪਹਿਲਾਂ ਇਹ ਕਹੂੰਗਾ ਕਿ ਸਭ ਤੋਂ ਵੱਡਾ ਜਿਹੜਾ ਫੇਲੀਅਰ ਹੈ ਨਾ ਭਾਜੀ, ਉਹ ਸਾਡੀਆਂ ਆਪਣੀਆਂ ਸਰਕਾਰਾਂ ਦਾ। ਦੇਖੋ, punjab ਦੇ ਵਿੱਚ ਜੇ ਬੇਰੁਜ਼ਗਾਰੀ ਸੀਗੀ, ਜੇ ਇੱਥੇ ਕੰਮ ਨਹੀਂ ਮਿਲਿਆ, ਤਾਂ ਹੀ ਅੱਜ ਮੈਂ ਤਾਂ ਇਹ ਕਹੂੰਗਾ ਕਿ ਅੱਜ ਧੱਕੇ ਖਾਣ ਲਈ ਅਸੀਂ ਬਾਹਰਲੇ ਦੇਸ਼ਾਂ ਤੁਰੇ ਫਿਰਦੇ ਹਾਂ। ਹੁਣ ਇਸ ਕੇਸ ਦੀ ਗੱਲ ਕਰ ਲਈਏ, ਹੁਸ਼ਿਆਰਪੁਰ ਦਾ ਇਹ ਬੱਚਾ ਹੈ, ਚਲੋ ਕੰਮ ਨਹੀਂ ਸੀ, ਬਾਹਰ ਚਲੇ ਗਏ। ਹੁਣ ਉੱਥੇ ਐਕਸੀਡੈਂਟ ਅਸੀਂ ਵੀ, ਤੁਸੀਂ ਵੀ ਦੇਖਿਆ, ਅਸੀਂ ਵੀ ਦੇਖਿਆ ਕਿ ਇੱਕ ਵੀਡੀਓ ਆਈ ਜਿਹਦੇ 'ਚ ਦੇਖ ਰਹੇ ਸੀ ਕੋਈ ਟਰੱਕ ਚਲਾ ਰਿਹਾ, ਕੋਈ ਟਰੱਕ ਵਗੈਰਾ, ਹਨਾ।
ਟਰੱਕ, ਹਾਂਜੀ।
ਹੁਣ ਦੇਖੋ, ਦੇਖਣ ਵਾਲੀ ਗੱਲ ਇਹ ਹੈ, ਕ੍ਰਿਮੀਨਲ ਲਾਅ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਕੀ ਦੇਖਦੇ ਹਾਂ ਕਿ ਬੰਦੇ ਦੀ ਨੀਅਤ, ਇੰਟੈਂਸ਼ਨ, ਮੋਟਿਵ, ਗਰਜ ਤੇ ਮੈਂਸਰਾ, ਇਹ ਚਾਰ ਚੀਜ਼ਾਂ ਦੀ ਇਨਗਰੀਡੀਐਂਟ ਹੈ। ਜਦ ਤੱਕ ਇਹ ਨਹੀਂ ਆਉਂਦਾ, ਉਦ ਤੱਕ ਤੁਸੀਂ ਕਿਸੇ ਵੀ ਬੰਦੇ ਨੂੰ ਗਿਲਟੀ ਨਹੀਂ ਕੱਢ ਸਕਦੇ। ਹੁਣ ਦੇਖੋ, ਹਰਜਿੰਦਰ ਨਾ ਤਾਂ ਉਹਨਾਂ ਲੋਕਾਂ ਨੂੰ ਜਾਣਦਾ ਸੀ। ਇੱਕ ਐਕਸੀਡੈਂਟ ਹੈ, ਐਕਸੀਡੈਂਟ ਦੀ ਡੈਫੀਨੇਸ਼ਨ ਨੂੰ ਧਿਆਨ ਨਾਲ ਪੜ੍ਹੋ। ਐਕਸੀਡੈਂਟ ਕੀ ਹੈ, ਕੀ ਇਹਦੀ ਡੈਫੀਨੇਸ਼ਨ ਕੀ ਹੈ? ਦੁਰਘਟਨਾ ਹੈ। ਔਰ ਕੀ ਇੰਡੀਆ ਦੇ ਵਿੱਚ ਤੁਸੀਂ ਦੇਖੋ, ਜਿੰਨੇ ਐਕਸੀਡੈਂਟ ਹੁੰਦੇ ਨੇ ਭਾਜੀ, ਉਸ ਐਕਸੀਡੈਂਟ ਦੇ ਵਿੱਚ ਹਮੇਸ਼ਾ ਗਲਤੀ ਇੱਕ ਧਿਰ ਦੀ ਹੋਏਗੀ।
ਹੂੰ
ਜਿਹੜੀ ਦੁਰਘਟਨਾ ਹੈ ਉਹ ਕਿਉਂ ਹੁੰਦੀ ਹੈ? ਉਹ ਸਿਰਫ ਇਸ ਕਰਕੇ ਹੁੰਦੀ ਹੈ ਕਿ ਜਾਂ ਤਾਂ ਉਹਨੇ ਯੂ ਟਰਨ ਗਲਤ ਲੈ ਲਿਆ, ਕੋਈ ਓਵਰਟੇਕ ਕਰ ਰਿਹਾ ਸੀ, ਕਿਸੇ ਨੇ ਸਾਈਡ ਦੱਬ ਲਈ। ਮੈਂ ਇੱਕ ਥੋੜੇ ਚੈਨਲ ਨਾਲ ਇੱਕ ਚੀਜ਼ ਪੁੱਛੂੰਗਾ ਉੱਥੋਂ ਦੇ ਸਿਸਟਮ ਨੂੰ ਵੀ ਕੀ ਗੱਲ, ਇਹ ਪਹਿਲਾਂ ਤੁਹਾਡੇ ਐਕਸੀਡੈਂਟ ਹੋਇਆ? ਇੰਡੀਆ ਦੇ ਵਿੱਚ ਸਭ ਤੋਂ ਮਾੜਾ ਕੇਸ ਕਸਾਬ ਦਾ ਸੀ, ਸ਼ਰੇਆਮ ਆਇਆ, ਏ ਕੇ ਸੰਤਾਲੀ ਨਾਲ ਲੋਕ ਭੁੰਨੇ ਔਰ ਇਨੋਸੈਂਟ ਲੋਕ ਹੋਟਲਾਂ 'ਚ ਮਾਰਤੇ, ਬੱਚਿਆਂ ਦੀ ਵੀ ਪਰਵਾਹ ਨਹੀਂ ਕੀਤੀ। ਬਈ ਕੀ ਗੱਲ, ਤੁਹਾਡੇ ਪਹਿਲਾਂ ਹੀ ਗੈਂਗਸਟਰ ਹੱਥ ਲੱਗ ਗਿਆ ਇੱਕ ਡਰਾਈਵਰ ਬੰਦਾ? ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਅੱਜ ਇਸ ਚੈਨਲ ਰਾਹੀਂ ਕਿ ਕਸਾਬ ਤੋਂ ਵੱਧ ਕੇਸ ਮਾੜਾ ਹੋ ਨਹੀਂ ਸਕਦਾ।
ਔਰ ਜਿਹੜਾ ਟ੍ਰੀਟਮੈਂਟ ਜਿਹੜੇ ਤਰੀਕੇ ਨਾਲ ਉਹਨੂੰ ਲੈ ਕੇ ਆਏ ਨੇ, ਹੱਥ ਕੜੀਆਂ ਲਾਈਆਂ ਨੇ, ਔਰ ਉਸ ਤੋਂ ਬਾਅਦ ਸਾਫਾ ਆ ਪੱਗ ਜਿਹੜੀ ਹੈ ਨਾ, ਸਾਡੀ ਸ਼ਾਨ ਹੈ।
ਹੂੰ ਉਹੀ ਗੱਲ ਲੱਗਿਆ ਸੀ ਕਰਨ।
ਇਹਨਾਂ ਲੋਕਾਂ ਨੂੰ ਕੀ ਰਿਸਪੈਕਟ, ਸਿੱਖਾਂ ਦੀ ਕੀ ਧਰਮ ਹੈ, ਕ੍ਰਿਸਚੀਅਨਿਟੀ ਕੀ ਕਹਿੰਦੀ ਹੈ, ਮੁਸਲਿਮ ਕੀ ਕਹਿੰਦੇ ਨੇ, ਹਿੰਦੂ ਵੀਰ ਕੀ ਕਹਿੰਦੇ ਨੇ, ਕਿ ਤੁਹਾਨੂੰ ਇੰਨੀ ਸੈਂਸ ਨਹੀਂ ਹੈਗੀ ਕਿ ਤੁਸੀਂ ਐਟਲੀਸਟ ਉਹਦਾ ਜਿਹੜਾ, ਮੈਂ ਕਹੂੰਗਾ ਕਿ ਪੱਗ ਨਹੀਂ, ਉਹ ਯਾਰ ਐਟਲੀਸਟ ਸਾਫਾ ਤਾਂ ਦੇ ਦਿਓ, ਸਿਰ ਤਾਂ ਢੱਕ ਲੇ। ਮੈਂ ਆਪਣੇ ਸਿਸਟਮ ਦੇ ਵਿੱਚ ਸੈਕਿੰਡ ਮੇਰਾ ਇੱਕ ਸਵਾਲ ਇਹ ਆਉਂਦਾ, ਅਮਰੀਕਾ ਦੇ ਵਿੱਚ ਉਹ ਫਲਾਣੇ ਜੀ, ਉਹਨਾਂ ਕੋਲ ਹਜ਼ਾਰਾਂ ਏਕੜ ਜ਼ਮੀਨ, ਬਿਜ਼ਨਸਮੈਨ। ਅੱਜ ਸੰਸਥਾਵਾਂ ਸਿੱਖਸ ਫੋਰ ਜਸਟਿਸ, ਜਿਹੜੀਆਂ ਬਾਕੀ ਦੀਆਂ ਸੰਸਥਾਵਾਂ ਨੇ ਭਾਜੀ, ਅੱਜ ਉਹ ਕਿੱਥੇ ਨੇ? ਮੈਂ ਇਹ ਕਹੂੰਗਾ ਕਿ ਅੱਜ ਹਾਂ ਦੇ ਨਾਰੇ ਦੀ ਲੋੜ ਸੀ। ਔਰ ਆਪਣੇ ਆਪਣੇ ਮਾਧਿਅਮ ਰਾਹੀਂ ਮੈਂ ਇੱਕ ਚੀਜ਼ ਕਹੂੰਗਾ ਕਿ ਯਾਰ ਐਟਲੀਸਟ ਆਪਾਂ ਨੂੰ, ਆਪਾਂ ਵੀ ਬੜੇ ਲੋਕਾਂ ਨੇ ਇੰਜੋਏ ਕੀਤਾ ਕਿ ਯਾਰ ਆਹ ਪਤਾ ਨਹੀਂ ਕੀ ਚੱਲ ਰਿਹਾ, ਇੱਕ ਪਤਾ ਨਹੀਂ ਐਕਸੀਡੈਂਟ ਹੋ ਗਿਆ, ਕੀ ਹੋ ਗਿਆ, ਔਰ ਗਲਤ ਸ਼ਬਦਾਵਲੀ ਲਿਖੀ ਹੋਈ ਹੈ ਵੀ ਐਕਸੀਡੈਂਟ ਤੋਂ ਬਾਅਦ ਇਹ ਇਹਦੇ ਬੰਦੇ ਤੇ ਕੋਈ ਅਸਰ ਨਹੀਂ ਪਿਆ। ਆਪਾਂ ਲੋਕਾਂ ਨੂੰ ਸਰ ਇਹ ਨਹੀਂ ਸੀ ਪਤਾ ਕਿ ਹਰਜਿੰਦਰ ਵਿਚਾਰਾ ਪੰਤਾਲੀ ਸਾਲ ਦੇ ਡੂੰਘੇ ਟੋਏ 'ਚ ਡਿੱਗ ਰਿਹਾ।
ਹੂੰ
ਔਰ ਇੱਕ ਤੁਹਾਡੇ ਚੈਨਲ ਰਾਹੀਂ ਮੈਂ ਚਾਰ ਚੀਜ਼ਾਂ ਹੁਣ ਕਲੀਅਰ ਕਰਾਂਗਾ, ਜ਼ਿਆਦਾ ਸਮਾਂ ਨਹੀਂ ਲੈਣਾ। ਪਹਿਲੀ ਗੱਲ, it's the beginning sir, ਹਜੇ ਕੋਈ ਪੰਤਾਲੀ ਸਾਲ ਦੀ ਵਰਡਿਕਟ ਦੀ ਗੱਲ ਹੈ ਨਹੀਂ। ਸੈਕੰਡ ਗੱਲ, ਉੱਥੇ ਜਿਊਰੀ ਬੈਠੀ ਹੈ, ਔਰ ਜਿਊਰੀ ਦਾ ਕੀ ਹੁੰਦਾ ਹੈ ਕਿ ਸਮਾਜ ਦੇ ਵਿੱਚ ਕੋਈ ਪ੍ਰੋਫੈਸਰ ਏ, ਕੋਈ ਬੰਦਾ ਰੈਂਡਮ ਚੱਕ ਲੈਂਦੇ ਨੇ ਕਿ ਯਾਰ ਆਹ ਬੰਦਾ ਪੁਲਿਸ ਦੇ ਵਿੱਚ ਏ, ਉਹ ਬੰਦਾ ਰੀਅਲ ਸਟੇਟ ਦਾ ਕੰਮ ਕਰਦਾ ਹੈ, ਉਹ ਬੰਦਾ ਸੀਏ ਹੈ, ਆਹ ਬੰਦਾ ਐਡਵੋਕੇਟ ਹੈ। ਐਦਾਂ ਇੱਕ ਭਾਜੀ ਜੂਰੀ ਬਣਾਈ ਜਾਂਦੀ ਏ। ਸਾਡੇ ਇੰਡੀਆ ਦੇ ਵਿੱਚ ਵੀ ਜੂਰੀ ਸਿਸਟਮ ਚੱਲਦਾ ਸੀ।
ਹੂੰ
ਉੱਨੀ ਸੌ ਉਣਾਨਵੇਂ ਦੇ ਵਿੱਚ ਲਾਸਟ ਜੂਰੀ ਨਾਨਾਵਤੀ ਕਮਿਸ਼ਨ ਸੀ, ਉਸ ਤੋਂ ਬਾਅਦ ਇਹ ਭੰਗ ਕਰ ਦਿੱਤੀ ਗਈ ਸੀ ਕਿਉਂਕਿ ਉਹਦੇ ਵਰਡਿਕਟ, ਉਹਦੀਆਂ ਜੱਜਮੈਂਟਸ ਕਲੈਰਿਟੀ ਨਹੀਂ ਸੀ ਹੁੰਦੀ, ਕਿਉਂਕਿ ਜਿਹੜਾ ਕੰਮ ਜੁਡੀਸ਼ੀਅਲ ਬੰਦੇ ਨੇ ਕਰਨਾ ਹੈ, ਜਿਹੜਾ ਕੰਮ ਐਡਵੋਕੇਟ ਬ੍ਰੇਨ ਨੇ ਕਰਨਾ ਹੈ, ਉਹ ਕੰਮ ਜੂਰੀ ਦੇ ਐਕਸਪਰਟ। ਉਹ ਜੂਰੀ ਕਿਉਂ ਚੁਣੀ? ਕਿਉਂਕਿ ਉਹ ਕੀ ਕਹਿੰਦੇ ਨੇ ਕਿ ਇਹ ਕੇਸ ਇੱਕ ਸਪੈਸ਼ਲ ਕੇਸ ਹੈ ਜਿਹਦੇ ਚ ਪਬਲਿਕ ਦਾ ਇੰਟਰਸਟ ਵੱਡੇ ਪੱਧਰ ਤੇ ਇਨਵੋਲਵ ਹੋ ਗਿਆ, ਜਿਹਨੂੰ ਅਸੀਂ ਪਬਲਿਕ ਇੰਟਰਸਟ ਲਿਟੀਗੇਸ਼ਨ ਕਹਿੰਦੇ ਆ। ਉਹਨਾਂ ਕੇਸਾਂ ਦੇ ਵਿੱਚ ਉਹਨਾਂ ਨੇ ਜੂਰੀ ਜਿਹੜੀ ਅਪਾਇੰਟ ਕੀਤੀ ਹੈ।
ਹੂੰ
ਇਸ ਜੂਰੀ ਦੇ ਵਿੱਚ ਸਭ ਤੋਂ ਪਹਿਲਾਂ ਫੈਸਲਾ ਲਿਆ ਜਾਏਗਾ। ਉਸ ਤੋਂ ਬਾਅਦ ਭਾਜੀ ਫਿਰ ਇਹਨਾਂ ਤੋਂ ਬਾਅਦ ਚੌਦਾਂ ਦਿਨ ਦੇ ਵਿੱਚ ਵਿੱਚ ਅਸੀਂ ਇਹਦੀ ਜਿਹੜੀ ਅਪੀਲ ਹੈ ਉਹ ਅਸੀਂ ਫੈਡਰਲ ਕੋਰਟ ਦੇ ਵਿੱਚ, ਜਿਵੇਂ ਆਪਣੇ ਸਟੇਟ ਸਿਸਟਮ ਹੈ, ਅਸੀਂ ਉੱਥੇ ਜਾ ਕੇ ਕਰ ਸਕਦੇ ਹਾਂ। ਸੋ ਮੈਂ ਇੱਕ ਚੈਨਲ ਦੇ ਤੁਹਾਡੇ ਰਾਹੀਂ ਇੱਕ ਗੱਲ ਕਰੂੰਗਾ ਕਿ ਦੇਖੋ ਹਰਜਿੰਦਰ, ਆਪਾਂ ਪੰਜਾਬੀਆਂ ਨੇ ਬਹੁਤ ਨਾਮ ਕਮਾਇਆ punjab 'ਚ ਵੀ, ਵਰਲਡ 'ਚ ਵੀ, ਸਾਰੇ ਕੰਟਰੀਆਂ 'ਚ ਵੀ। ਆਪਾਂ ਐਟਲੀਸਟ ਮੈਂ ਆਪਣੇ ਸਾਰੇ ਹਿੰਦੁਸਤਾਨ ਨੂੰ ਇਹ ਗੱਲ ਕਹੂੰਗਾ ਕਿ ਯਾਰ ਇੱਕ ਬੱਚਾ ਗਰੀਬ ਘਰ ਦਾ ਕਮਾਣ ਖਾਤਰ ਗਿਆ ਸੀ, ਜੇ ਗਲਤੀ ਇੱਕ ਛੋਟੀ ਜਿਹੀ ਮੋੜ ਲੈ ਕੇ ਹੋਊਗੀ, ਆਪਾਂ ਇਹ ਸਜ਼ਾ ਆਸ ਨਹੀਂ ਕਰਦੇ।
ਹੂੰ
ਮੈਂ ਉੱਥੋਂ ਦੀਆਂ ਸਰਕਾਰਾਂ ਵੀ ਪੁੱਛਣਾ ਚਾਹੁੰਦਾ ਕਿ ਕੀ ਤੁਹਾਡੇ ਪਹਿਲਾਂ ਐਕਸੀਡੈਂਟ ਨਹੀਂ ਹੋਏ?
ਜਦੋਂ ਉੱਥੇ ਐਕਸੀਡੈਂਟ ਹੁੰਦਾ ਹੈ, ਜਿੰਨਾ ਅਤੁਲ ਜੀ ਮੈਨੂੰ ਪਤਾ ਹੈ, ਤੀਹ ਤੀਹ ਚਾਲੀ ਚਾਲੀ, ਸਰ ਉਹ ਆਪਾਂ ਸਵਾਲ ਤੇ ਉਹ ਸਵਾਲ ਤੇ ਮੈਂ ਬਾਅਦ ਚ ਆਉਣਾ।
ਨਹੀਂ, ਲੋਕ ਕਹਿ ਰਹੇ ਨੇ ਵੀ ਦੋ ਦੋ ਨੰਬਰ 'ਚ ਗਿਆ ਸੀ, ਕਹਿੰਦੇ ਵੀ ਦੋ ਨੰਬਰ 'ਚ ਗਿਆ ਸੀ, ਜਿਹੜਾ ਲਾਇਸੈਂਸ ਵੀ ਉਹਦਾ ਸਹੀ ਨਹੀਂ ਹੈਗਾ। ਹੂੰ
ਤੀਹ ਤੀਹ ਚਾਲੀ ਚਾਲੀ ਬੰਦਿਆਂ ਦੇ ਐਕਸੀਡੈਂਟ ਇਕੱਠੇ ਬੰਦੇ ਮਰਦੇ ਨੇ ਜਦੋਂ ਉੱਥੇ ਐਕਸੀਡੈਂਟ ਹੁੰਦਾ। ਵੀ ਇਸ ਕੇਸ ਨੂੰ ਅਸੀਂ ਅਸੀਂ ਰੇਅਰੈਸਟ ਟੂ ਰੇਅਰੈਸਟ, ਜਿਹਨੂੰ ਅਸੀਂ ਕਹਿੰਦੇ ਆ ਨਾ ਕਿ ਰੇਅਰੈਸਟ ਟੂ ਰੇਅਰੈਸਟ, ਇੰਡੀਆ 'ਚ ਕੀ ਹੁੰਦਾ ਹੈ?
ਹੂੰ
ਫਾਂਸੀ ਦਿੱਤੀ ਜਾਂਦੀ ਹੈ। ਫਾਂਸੀ ਕਿਹੜੇ ਕੇਸ ਦਿੱਤੀ ਜਾਂਦੀ ਹੈ? ਜਿਹੜਾ ਰੇਅਰੈਸਟ ਟੂ ਰੇਅਰੈਸਟ ਹੋਵੇ, ਕਿ ਇਸ ਤੋਂ ਵੱਡਾ ਕ੍ਰਾਈਮ ਨਹੀਂ ਹੋ ਸਕਦਾ। ਉੱਥੇ ਕੀ ਆਉਂਦੀ ਹੈ? Capital punishment. ਹੁਣ ਮੈਂ ਇਹ ਗੱਲ ਕਹੂੰਗਾ ਕਿ ਤੁਸੀਂ ਇਹਨੂੰ ਇੱਕ ਗੈਂਗਸਟਰ ਬਣਾ ਕੇ, ਹੱਥਕੜੀਆਂ ਲਾ ਕੇ, ਵੀ ਇਹ ਮੀਡੀਆ, ਮੈਂ ਤਾਂ ਪਹਿਲੀ ਵਾਰੀ ਦੇਖਿਆ ਵੀ ਅਮਰੀਕਾ ਦੇ ਵਿੱਚ ਵੀ ਸੋਸ਼ਲ ਮੀਡੀਆ ਇੰਨਾ ਐਕਟਿਵ ਹੈ।
ਹੂੰ ਪਹਿਲਾਂ ਤਾਂ ਕਦੇ ਵਾਇਰਲ ਹੋਈ ਨਹੀਂ ਇਦਾਂ ਦੀ ਵੀਡੀਓ, ਪਹਿਲਾਂ ਵੀ ਹੋਏ ਹੋਣੇ ਇਦਾਂ ਦੇ ਕੋਈ।
ਤੁਸੀਂ ਮੈਨੂੰ ਦੱਸ ਦਿਓ ਕਿ ਸਾਡੇ ਸਟੋਰਾਂ ਤੇ ਕਾਲੇ ਦਾਖਲ ਹੁੰਦੇ ਨੇ ਜੀ, ਔਰ ਬੱਚਿਆਂ ਦੇ ਸਕੂਲਾਂ 'ਚ ਕਾਲੇ ਦਾਖਲ ਹੁੰਦੇ ਨੇ ਔਰ ਅੰਨ੍ਹੇਵਾਹੀ ਫਾਇਰਿੰਗ ਕਰ ਦਿੰਦੇ ਨੇ।
ਹੂੰ
ਤੁਸੀਂ ਅੱਜ ਤੱਕ ਕਦੀ ਦੇਖਿਆ? ਇੱਕ ਵੀਡੀਓ ਵਾਇਰਲ ਹੋਈ ਸੀ, ਤੁਹਾਨੂੰ ਯਾਦ ਹੋਣਾ, ਇੱਕ ਗੋਰੇ ਨੇ ਗੋਡੇ ਥੱਲੇ ਦੇ ਕੇ ਇੱਕ ਕਾਲੇ ਨੂੰ ਮਿੱਧਿਆ ਸੀ, ਉਹ ਮਰ ਗਿਆ ਸੀ। ਔਰ ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਕਾਲਿਆਂ ਨੇ ਇਸ ਚੀਜ਼ ਦਾ ਇੰਨਾ ਪ੍ਰੋਟੈਸਟ ਹੋਇਆ ਸੀ। ਮੈਂ ਇਹ ਚੀਜ਼ ਕਹੂੰਗਾ ਕਿ ਦੇਖੋ, ਸਾਡੇ ਸਿਸਟਮ ਦਾ ਕਿਤੇ ਨਾ ਕਿਤੇ ਫੇਲੀਅਰ ਹੈ। ਜਿਹੜੀਆਂ ਸਾਡੀਆਂ ਜਸਟਿਸ ਕਰਾਉਣ ਦੀਆਂ ਜਥੇਬੰਦੀਆਂ ਨੇ, ਉਹ ਅੱਜ ਕਿੱਥੇ ਨੇ? ਦੇਖੋ, ਹੁਣ ਅਗਲੀ ਗੱਲ ਅਸੀਂ ਹੋਰ ਕਰੀਏ, ਉਹ ਸਿਟੀਜ਼ਨ ਕਿੱਥੋਂ ਦਾ ਹੈ? ਇੰਡੀਆ ਦਾ। ਅੱਜ ਸਾਡੇ ਮੈਂਬਰ ਪਾਰਲੀਮੈਂਟ ਕਿੱਥੇ ਨੇ? ਮੈਂਬਰ ਪਾਰਲੀਮੈਂਟ ਨੇ ਇੱਕ ਨੇ ਹਜੇ ਤੱਕ ਆਵਾਜ਼ ਨਹੀਂ ਉਠਾਈ, ਜਦ ਤੱਕ ਐਸ ਜੈਸ਼ੰਕਰ ਸਾਡੇ ਫੋਰਨ ਮਿਨਿਸਟਰ ਨੇ, ਉਹਨਾਂ ਨਾਲ ਗੱਲ ਕਰਨ, ਰਾਬਤਾ ਕਰਨ, ਇਹ ਉੱਥੋਂ ਦੀ ਗਵਰਨਮੈਂਟ ਨਾਲ ਗੱਲ ਕਰਨ ਕਿ ਅਮਰੀਕਨ ਗਵਰਨਮੈਂਟ ਨਾਲ ਕਿ ਇਹਦੇ ਨਾਲ ਲੀਨੀਐਂਟ ਵਿਊ ਕਰੋ ਯਾਰ। ਹਾਂ, ਹੁਣ ਤੁਹਾਡਾ ਇੱਕ ਸਵਾਲ ਵਿੱਚ ਆਇਆ ਕਿ ਬੰਦਾ ਇਲੀਗਲ ਆਇਆ ਸੀ, ਉਹਨੂੰ ਆਗਿਆ ਕਿਹਨੇ ਦਿੱਤੀ?
ਹੂੰ
ਤੁਹਾਡੇ ਦੇਸ਼ ਨੇ। ਉਹਨੇ ਉੱਥੇ ਤੁਹਾਨੂੰ ਪਤਾ ਬਾਈ ਜੀ ਉਹਦੇ ਕੋਲ ਲਾਇਸੈਂਸ ਵੀ ਸੀ, ਉਹ ਕਿਹਨੇ ਦਿੱਤਾ?
ਹੂੰ
ਤੁਹਾਡੇ ਦੇਸ਼। ਹੁਣ ਜਦੋਂ ਤੁਸੀਂ ਆਗਿਆ ਦੇਤੀ, ਟਰੱਕ ਚਲਾਉਣ ਲੱਗ ਗਿਆ, ਤੇ ਜੇ ਜੇ ਤਾਂ ਕਮਾਈ ਦੇ ਰਿਹਾ ਤਾਂ ਬਹੁਤ ਵਧੀਆ, ਜੇ ਉਹ ਤੋਂ ਐਕਸੀਡੈਂਟ ਹੋ ਗਿਆ ਤਾਂ ਮਾੜਾ ਹੋ ਗਿਆ।
ਹੂੰ ਹੁਣੇ ਕਿਉਂ ਸਾਹਮਣੇ ਆਇਆ ਜਦੋਂ ਜਦੋਂ ਐਕਸੀਡੈਂਟ ਹੋਇਆ?
ਸੋ ਮੈਂ ਤੁਹਾਡੇ ਸਿਸਟਮ ਦੇ ਵਿੱਚ ਮੈਂ ਹੁਣ ਤੁਹਾਡੇ ਸਿਸਟਮ 'ਚ ਆ ਕੇ ਇੱਕ ਗੱਲ ਸਿਰਫ ਇਹ ਕਰਨੀ ਚਾਹੁੰਦਾ ਕਿ ਸਾਡੇ ਇੰਡੀਆ 'ਚ ਕੀ ਆਪਣੇ ਜਿਵੇਂ ਪਹਿਲਾਂ ਪਰਚਾ ਹੁੰਦਾ ਹੈ, ਫਿਰ ਚਲਾਨ ਆਉਂਦਾ ਹੈ, ਫਿਰ ਉਸ ਤੋਂ ਬਾਅਦ ਚਾਰਜੇਸ ਲੱਗਦੇ ਨੇ, ਫਿਰ ਗਵਾਹੀ ਹੁੰਦੀ ਏ, ਫਿਰ ਡਿਫੈਂਸ ਨੂੰ ਮਿਲਦਾ ਹੈ, ਪ੍ਰੋਸੀਕਿਊਸ਼ਨ ਹੁੰਦਾ ਹੈ। ਸਰ ਉੱਥੇ ਨਹੀਂ, ਉੱਥੇ ਡਾਇਰੈਕਟ ਜੂਰੀ ਨੇ ਬੈਠ ਕੇ ਹੁਣ ਤੈਅ ਕਰਨੇ ਨੇ ਦੋਸ਼, ਠੀਕ ਹੈ, ਔਰ ਉਹਨਾਂ ਦਾ ਐਟੀਟਿਊਡ ਕੀ ਹੈ।
ਹੂੰ ਹੂੰ
ਮੈਂ ਕੱਲ ਦੇਖ ਰਿਹਾ ਸੀ, ਉਸ ਬੱਚੇ ਨੂੰ ਦੋ ਸਵਾਲ ਪੁੱਛੇ ਯਾਰ, ਇੰਨਾ ਕਨਫਿਊਜ਼ ਹੋ ਗਿਆ ਉਸ ਬੱਚੇ ਨੂੰ, ਉਹ ਜਿਹੜਾ ਫੋਨ ਮੈਂ ਦੇਖ ਕੀ ਰਿਹਾ ਸੀ ਕਿ ਉਹ ਇੰਨਾ ਕਨਫਿਊਜ਼ ਹੋ ਗਿਆ ਕਿ ਉਹ ਉਹਨੂੰ ਰਿਵਰਟ ਨਹੀਂ ਕਰ ਸਕਿਆ।
ਅੱਗੇ ਹੂੰ ਹੂੰ
ਉਹਨੂੰ ਕੀ ਸਾਡੇ ਪੰਜਾਬੀ ਜਿਹੜੇ ਨੇ, ਕੀ ਤੁਸੀਂ ਚੰਗੇ ਵਕੀਲ ਨਹੀਂ ਹਾਇਰ ਕਰਾ ਸਕਦੇ? ਤੁਸੀਂ ਟਰਾਂਸਲੇਟਰ ਹਾਇਰ ਨਹੀਂ ਕਰਾ ਸਕਦੇ? ਹੁਣ ਸਰ ਇੱਥੇ ਇੱਕ ਪ੍ਰੋਬਲਮ ਆਉਣੀ ਹੈ, ਮੈਂ punjab ਦਾ ਬੰਦਾ, ਮੈਨੂੰ ਉੱਥੋਂ ਦੀ ਲੈਂਗੁਏਜ ਦੀ ਬੜੀ ਪ੍ਰੋਬਲਮ ਆ ਜਾਣੀ।
ਹੂੰ
ਸੋ ਮੈਂ ਤੁਹਾਡੇ ਚੈਨਲ ਰਾਹੀਂ ਸਿਰਫ ਤੇ ਸਿਰਫ ਜਿਹੜੀ ਗੱਲ ਹੈ ਉਹ ਇਹ ਕਰੂੰਗਾ ਕਿ ਲੀਨੀਅੰਟ ਵਿਊ ਹੋਵੇ, ਸਰਕਾਰਾਂ ਅੱਗੇ ਆਉਣ, ਮੈਂਬਰ ਪਾਰਲੀਮੈਂਟ ਗੱਲ ਕਰਨ, ਤਾਂ ਜਾ ਕੇ ਕਿਤੇ ਜਾ ਕੇ ਜਿਹੜਾ ਇਹਦਾ ਇਨਸਾਫ ਹੈ ਉਹ ਮਿਲਣਾ ਚਾਹੀਦਾ ਹੈ। ਔਰ ਸਾਡੀਆਂ ਸਰਕਾਰਾਂ ਐਕਸਟ੍ਰੈਡੀਸ਼ਨ ਵੀ ਹੋ ਸਕਦੀ ਹੈ।
ਵੈਸੇ ਬਿਆਨ ਆਇਆ ਹੈ ਜਿਹੜੀ ਐਮਪੀ ਨੇ ਹਰਸਿਮਰਤ ਕੌਰ ਦਾ, ਉਹਦਾ ਹੱਕ ਦੇ ਵਿੱਚ ਨੇ, ਉਹਨਾਂ ਦੇ ਨਾਲ ਨੇ ਉਹਨਾਂ ਦੇ ਵੀ ਸਜ਼ਾ ਘਟਣੀ ਚਾਹੀਦੀ ਹੈ।
ਉਹ ਕੱਲੀ ਹਰਸਿਮਰਤ ਕੀ ਕਰੇਗੀ ਯਾਰ?
ਕੋਈ ਭਾਨਾ ਸਿੱਧੂ ਵੀ ਆ ਰਿਹਾ, ਹੋਰ ਵੀ ਕਾਫੀ ਹੁਣ ਪੰਜਾਬੀ ਆਪਣੇ ਆ ਰਹੇ ਨੇ, ਪਟੀਸ਼ਨਾਂ ਵੀ ਦਾਇਰ ਹੋ ਰਹੀਆਂ ਨੇ।
ਉਹ ਯਾਰ ਬਾਈ ਜੀ, ਮੇਰੀ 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 ਬੇਨਤੀ ਸੁਣੋ, ਭਾਨਾ ਸਿੱਧੂ ਸਾਹਿਬ ਸਾਡੇ ਵਿਚਾਰੇ ਪੰਜਾਬ ਦੇ ਭਰਾ ਨੇ ਛੋਟੇ, ਉਹ ਆਪਣਾ ਕੰਮ ਕਰ ਰਹੇ ਨੇ। ਯਾਰ ਇਹ ਲੀਗਲ ਐਕਸਪਰਟ ਨਹੀਂ ਹੈਗੇ। ਅਮਰੀਕਾ ਤੱਕ ਦੀ ਗੱਲ ਹੋ ਰਹੀ ਹੈ, ਮੈਂਬਰ ਪਾਰਲੀਮੈਂਟ ਕਿੱਥੇ ਨੇ, ਮਿਨਿਸਟਰੀ ਆਫ ਫੋਰਨ ਕਿੱਥੇ ਹੈ?
ਹੂੰ
ਇਹਨਾਂ ਨੂੰ ਅੱਗੇ ਆਉਣਾ ਪਏਗਾ ਤਾਂ ਜਾ ਕੇ ਕਿਤੇ ਇਨਸਾਫ ਦੀ ਗੱਲ। ਉਹ ਵੀ ਸੁਣੋ ਮੇਰੀ ਗੱਲ ਬੜੀ ਕਲੀਅਰ, ਅਮਰੀਕਾ ਨਾਲ ਨਾਊਡੇਜ਼ ਸਾਡੇ ਰਿਲੇਸ਼ਨ ਮਾੜੇ ਨੇ, ਟੈਰਿਫ ਕਰਕੇ ਟਰੰਪ ਨਾਲ ਰਿਲੇਸ਼ਨ ਠੀਕ ਨਹੀਂ। ਕੰਜ਼ਰਵੇਟਿਵ ਪਾਰਟੀਆਂ ਨੇ, ਤੁਹਾਨੂੰ ਡਿਪਲੋਮੈਟਿਕ ਤਰੀਕੇ ਨਾਲ ਕੋਈ ਨਾ ਕੋਈ ਜਿਹੜਾ ਹੱਲ ਹੈ ਉਹ ਕੱਢਣਾ ਪਏਗਾ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਹੋਇਆ ਸਿਰਫ ਇਹ ਕਹੂੰਗਾ ਕਿ ਇੱਕ ਪਲੇਟਫਾਰਮ ਤੇ ਆ ਜਾਓ। ਇੰਡੀਆ ਦੇ ਵਿੱਚ ਤਿੰਨ ਸੌ ਚਾਰ ਏ ਦਾ ਕੇਸ ਹੁੰਦਾ ਜੀ, ਬੇਲੇਬਲ ਸੈਕਸ਼ਨ, ਜੇ ਕਿਸੇ ਕੋਲ ਐਕਸੀਡੈਂਟ ਹੁੰਦਾ ਨੈਗਲੀਜੈਂਸ ਦੇ ਨਾਲ, ਜਿਹਨੂੰ ਆਪਾਂ ਰੈਸ਼ ਐਂਡ ਨੈਗਲੀਜੈਂਸ ਕਹਿੰਦੇ ਆ, ਕਿ ਬੰਦੇ ਦੀ ਡੈਥ ਹੋ ਗਈ, ਔਰ ਮੈਕਸਿਮਮ ਇੰਪ੍ਰਿਜ਼ਨਮੈਂਟ ਦੋ ਸਾਲ ਹੈ। ਯਾਰ ਤੁਹਾਡਾ ਵੀ ਇਦਾਂ ਹੀ ਚਾਹੀਦਾ, ਜੇ ਤੁਹਾਨੂੰ ਪਤਾ ਲੱਗਾ ਕਿ ਇੰਟੈਂਸ਼ਨ ਗਰਜ ਮੋਟਿਵ ਨਹੀਂ, ਕੋਈ ਪੰਜ ਸਾਲ ਹੋ ਸਕਦੀ ਹੈ, ਸੱਤ ਹੋ ਸਕਦੀ ਹੈ। ਆਹ ਕੀ ਇਹਨਾਂ ਦਾ ਫਿਰ ਤੁਸੀਂ ਫਾਂਸੀ ਵਾਲਾ ਹੀ ਕੰਮ ਕਰਤਾ ਯਾਰ। ਫਾਂਸੀ 'ਚ ਬੰਦੇ ਨੇ ਮਰ ਜਾਣਾ, ਇਹਦਾ ਇਹ ਆ ਵੀ ਮਰਨਾ ਨਹੀਂ ਤੂੰ ਇਦਾਂ। ਤੀਹ ਸਾਲ ਦਾ ਹੋ ਗਿਆ, ਅੱਸੀ ਸਾਲ ਦਾ ਤੁਸੀਂ ਛੱਡੋਗੇ।
ਦੂਜੇ ਪਾਸੇ ਇਹ ਵੀ ਕਹਿ ਰਹੇ ਨੇ, ਕਹਿੰਦੇ ਜਿਹੜੇ ਗੱਡੀ ਆ ਰਹੀ ਸੀ ਫਾਸਟ ਸਪੀਡ ਨਾਲ ਵੀ ਉਹਨਾਂ ਦੀ ਵੀ ਗਲਤੀ ਸੀਗੀ, ਡਰਿੰਕ ਕੀਤੀ ਹੋਈ ਸੀ ਉਹਨਾਂ ਦੀ।
ਬਾਈ ਜੀ ਵੇਖੋ, ਉਸ ਗੱਡੀ 'ਚ ਉਸ ਗੱਡੀ 'ਚ ਉਸ ਗੱਡੀ 'ਚ
ਉੱਥੇ ਤੁਸੀਂ ਕੀ ਮੰਨਦੇ ਹੋ ਵੀ ਦੋਨਾਂ ਤਰਫੋਂ ਗਲਤੀ ਹੈ ਜਾਂ ਉਹ ਇਕੱਲੇ ਇਕੱਲੇ ਉੱਤੇ ਇਕੱਲਾ ਸਾਰਾ ਆਰੋਪ ਮੜਿਆ ਜਾ ਰਿਹਾ?
ਦੇਖੋ ਮੇਰੀ ਗੱਲ ਸੁਣੋ, ਉਹਨਾਂ ਦੀ ਗਲਤੀ ਹੈਗੀ ਏ, ਇਹ ਉੱਥੋਂ ਦੀਆਂ ਸਰਕਾਰਾਂ ਨੇ ਵੇਖਣਾ ਹੈ, ਸੀਸੀਟੀਵੀ ਹੰਗਾਲਣਾ ਹੈ, ਉਹਨਾਂ ਦੀ ਸਪੀਡ ਕਿੰਨੀ ਸੀ। ਔਰ ਲਗਭਗ ਮੈਨੂੰ ਇਹ ਵੀ ਪਤਾ ਲੱਗਾ ਵੀ ਦੋ ਸੌ ਮੀਟਰ ਦਾ ਫਰਕ ਸੀ, ਬ੍ਰੇਕ ਵੀ ਅਪਲਾਈ ਹੋ ਸਕਦੇ ਸੀ। ਪਰ ਹੁਣ ਕੀ ਉਹਨਾਂ ਨੇ ਕੋਈ ਨਸ਼ਾ ਤਾਂ ਨਹੀਂ ਕੰਜ਼ਿਊਮ ਕੀਤਾ? ਹਰਜਿੰਦਰ ਦਾ ਤੁਹਾਨੂੰ ਪਤਾ ਮੈਡੀਕਲ ਹੋਇਆ, ਹਰਜਿੰਦਰ ਦੇ ਮੈਡੀਕਲ 'ਚ ਕੁਝ ਵੀ ਨਹੀਂ ਆਇਆ। ਸੋ ਸਿੰਪਲ ਹੈ, ਜ਼ਿਆਦਾ ਖਿੱਚਣਾ ਨਹੀਂ, ਸਮਾਪਤ ਕਰਨ ਲੱਗੇ ਆ, ਫਤਿਹ ਦੀ ਸਾਂਝ ਕਰਨ ਲੱਗੇ ਆ। ਸਿਰਫ ਇਹੀ ਗੱਲ ਕਹੂੰਗਾ ਕਿ ਮੌਕੇ ਦੀਆਂ ਸਰਕਾਰਾਂ ਜਿਹੜੀਆਂ ਨੇ ਉਹ ਹੁਣ ਜਾਗ ਜਾਣ। ਇਨਫ is enough. ਆਹ ਹਾਲ ਹੁੰਦਾ, ਤੁਸੀਂ ਇਹਨੂੰ ਸੀਰੀਅਸ ਲਓ, ਇੰਪਲੋਇਮੈਂਟ ਜਨਰੇਟ ਕਰੋ ਬੱਚਿਆਂ ਨੂੰ। ਆਹ ਦੇਖੋ ਬਾਹਰਲੇ ਕੰਟਰੀਆਂ ਜਾ ਕੇ ਜੋ ਬਗਾਨਿਆਂ ਵਾਲਾ ਸਿਸਟਮ ਹੈ ਉਹ ਆ ਆਪਣੇ ਸਾਹਮਣੇ ਉਦਾਹਰਨ ਆ ਚੁੱਕੀ ਹੈ। ਸੋ ਆਪਾਂ ਇਕੱਠੇ ਹੋਈਏ, ਵੱਧ ਤੋਂ ਵੱਧ ਅਪੀਲਾਂ ਸਾਈਨ ਕੀਤੀਆਂ ਜਾਣ, ਬਹੁਤ ਅੱਛੀ ਗੱਲ ਹੈ। ਔਰ ਐਟਲੀਸਟ ਮੈਂ ਲੋਕਾਂ ਨੂੰ ਕਹੂੰਗਾ ਕਿ ਯਾਰ ਆਪਣੇ ਬੱਚੇ ਦਾ ਆਪਾਂ ਹੁਣ ਘਾਣ ਹੁੰਦਾ ਨਾ ਦੇਖੀਏ, ਆਪਾਂ ਐਟਲੀਸਟ ਇੱਕ ਪਲੇਟਫਾਰਮ ਤੇ ਆ ਕੇ ਇੱਕ ਹਾਂ ਦਾ ਨਾਰਾ ਮਾਰੀਏ।
ਤੇ ਇੱਕ ਲਾਸਟ ਸਵਾਲ ਹੈ ਜੀ, ਪਟੀਸ਼ਨਾਂ ਜਦੋਂ ਦਾਇਰ ਹੁੰਦੀਆਂ ਨੇ, ਵੀਹ ਲੱਖ ਦੇ ਕਰੀਬ ਜਿਹੜੀਆਂ ਪਟੀਸ਼ਨਾਂ ਦਾਇਰ ਹੋ ਗਈਆਂ, ਕੀ ਲੱਗਦਾ ਜਦੋਂ ਪੰਜਾਹ ਲੱਖ ਪਟੀਸ਼ਨਾਂ ਹੁੰਦੀਆਂ ਨੇ ਕਿੰਨੇ ਕੁ ਜਿਹੜੀ ਸਜ਼ਾ ਉਹਦੀ ਘਟ ਸਕਦੀ ਆ?
ਦੇਖੋ ਲੀਨੀਅੰਟ ਵਿਊ ਅਲਟੀਮੇਟਲੀ ਜੂਰੀ ਨੇ, ਜੂਰੀ ਹੁਣ ਐਵੀਡੈਂਸ ਇਕੱਠਾ ਕਰ ਰਹੀ ਹੈ, ਉਹਨਾਂ ਦੇ ਕੋਲ ਇਹ ਚੀਜ਼ ਵੀ ਆਊਗੀ।
ਕਿ ਵਰਲਡ ਵਾਈਡ ਕਿੰਨੀਆਂ ਪਟੀਸ਼ਨਸ ਨੇ, ਕੀ ਲੀਨੀਅੰਟ ਵਿਊ ਹੈ। ਸੋ ਆਪਾਂ ਇਹ ਕਹਿ ਸਕਦੇ ਹਾਂ ਕਿ ਯਾਰ ਦੇਖੋ, ਕਾਨੂੰਨ ਉਹਨਾਂ ਦਾ ਆਪਣਾ ਹੈ, ਪਰ ਆਪਾਂ ਇਹ ਜ਼ਰੂਰ ਕਹਿ ਸਕਦੇ ਹਾਂ ਕਿ ਭਾਜੀ ਇਸ ਚੀਜ਼ ਨਾਲ ਫਰਕ ਪਏਗਾ।
ਜਿਵੇਂ ਇਹ ਕਹਿ ਰਹੇ ਨੇ ਵੀ ਤਿੰਨ ਤਿੰਨ ਗੋਰਿਆਂ ਦੀ ਮੌਤ ਹੋਈ ਹੈ ਨਾ, ਵੀ ਪੰਦਰਾਂ ਸਾਲ ਇੱਕ ਮੌਤ ਦੇ ਬਣਦੇ ਨੇ, ਇੱਕ ਸਜ਼ਾ ਜਿਹੜੀ ਪੰਦਰਾਂ ਸਾਲ ਹੈ ਇੱਕ ਦੀ ਬਣਦੀ ਹੈ, ਵੀ ਪੰਤਾਲੀ ਸਾਲ ਤਾਂ ਹੀ ਬਣਦੀ ਹੈ। ਕੀ ਘਟ ਕੇ ਉਹ ਇਕੱਠਿਆਂ ਦੀ ਜਿਹੜੀ ਇੱਕ ਐਕਸੀਡੈਂਟ ਹੋਇਆ ਹੈ ਵੀ ਸਜ਼ਾ ਘਟ ਕੇ ਪੰਦਰਾਂ ਹੋ ਸਕਦੀ ਹੈ, ਦਸ ਹੋ ਸਕਦੀ ਹੈ?
ਨਹੀਂ, ਉਹ ਟੈਕਨੀਕਲਟੀਜ਼ ਨੇ, ਮੈਂ ਇਸ ਚੀਜ਼ ਬਾਰੇ ਹਜੇ ਪੜ੍ਹਿਆ ਨਹੀਂ, ਮੈਂ ਉਹਦੇ ਤੇ ਕੋਈ ਕਿੰਤੂ ਨਹੀਂ।
ਤੁਹਾਡੇ ਹਿਸਾਬ ਨਾਲ ਕਿੰਨੀ?
ਬਹੁਤ ਬਹੁਤ ਧੰਨਵਾਦ ਵੀਰ ਜੀ।
ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਗੱਲਬਾਤ ਕੀਤੀ ਆ Ghuman brothers ਨਾਲ ਟਰੱਕ ਡਰਾਈਵਰ ਹਰਜਿੰਦਰ ਸਿੰਘ ਦੇ ਮੁੱਦੇ ਉੱਤੇ, ਜੋ ਦੁਰਘਟਨਾ ਹੁੰਦੀ ਹੈ ਯੂ ਐਸ ਏ ਦੇ ਵਿੱਚ, ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ ਤੇ ਉਹਨੂੰ ਸਜ਼ਾ ਸੁਣਾਈ ਜਾਂਦੀ ਹੈ ਪੰਤਾਲੀ ਸਾਲ ਦੀ। ਇਹ ਗੱਲਾਂ ਮੀਡੀਆ ਵਿੱਚ ਕਹੀਆਂ ਜਾ ਰਹੀਆਂ ਨੇ ਤੇ ਪੰਜਾਬੀਆਂ ਵੱਲੋਂ ਪਟੀਸ਼ਨਾਂ ਵੀ ਦਾਇਰ ਕੀਤੀਆਂ ਜਾ ਰਹੀਆਂ ਨੇ, ਸਟੇਟਸ ਪਾਏ ਜਾ ਰਹੇ ਨੇ ਸਾਰਿਆਂ ਵੱਲੋਂ ਜੋ ਵੀ punjab ਵਿੱਚ ਰਹਿੰਦੇ ਨੇ, ਕੋਈ ਇਨਫਲੂਐਂਸਰ ਹੈ ਜਾਂ ਕੋਈ ਹੋਰ ਹੈ, ਤਰ੍ਹਾਂ ਤਰ੍ਹਾਂ ਦੇ ਲੋਕਾਂ ਵੱਲੋਂ ਹੈਲਪ ਕੀਤੀ ਜਾ ਰਹੀ, ਸਟੇਟਸ ਲਾ ਕੇ ਕਿਹਾ ਜਾ ਰਿਹਾ ਵੀ ਪਟੀਸ਼ਨ ਦਾਇਰ ਕਰੋ, ਸਾਈਨ ਕਰੋ ਤਾਂ ਕਿ ਉਹਦੀ ਜਿਹੜੀ ਸਜ਼ਾ ਦੇ ਵਿੱਚ ਕਟੌਤੀ ਹੋ ਸਕੇ। ਵੀਹ ਲੱਖ ਦੇ ਕਰੀਬ ਜਿਹੜੀਆਂ ਪਟੀਸ਼ਨਾਂ ਦਾਇਰ ਹੋ ਗਈਆਂ ਨੇ, ਤੀਹ ਲੱਖ ਪਟੀਸ਼ਨਾਂ ਹੋਰ ਚਾਹੀਦੀਆਂ ਨੇ। ਸਤਾਈ ਨੂੰ ਜਿਹੜਾ ਸਤਾਈ ਅਗਸਤ ਨੂੰ ਰਿਜ਼ਲਟ ਆਉਣਾ, ਇਹਦੀ ਸੁਣਵਾਈ ਹੋਣੀ ਹੈ ਸਜ਼ਾ ਦੀ ਵੀ ਕਿੰਨੀ ਸਜ਼ਾ ਹੋ ਸਕਦੀ ਆ। ਹਲੇ ਕੋਈ ਪੰਤਾਲੀ ਸਾਲ ਕਹਿੰਦਾ, ਕੋਈ ਤੀਹ ਸਾਲ ਕਹਿੰਦਾ, ਕੋਈ ਪੰਦਰਾਂ ਸਾਲ ਕਹਿੰਦਾ, ਪਰ ਜਿਹੜਾ ਕਲੀਅਰ ਆਉਣਾ ਸਤਾਈ ਨੂੰ ਪਤਾ ਹੋਣਾ। ਤੇ ਤੁਹਾਨੂੰ ਵੀ ਅਸੀਂ ਅਪੀਲ ਕਰਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ, pendu Tv ਦੇ ਮਾਧਿਅਮ ਰਾਹੀਂ ਵੀ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾਵਾਂਗੇ, ਉਹ ਲਿੰਕ ਨੂੰ ਤੁਸੀਂ ਓਪਨ ਕਰਕੇ ਪਟੀਸ਼ਨ ਦਾਇਰ ਕਰ ਸਕਦੇ ਹੋ ਤਾਂ ਕਿ ਹਰਜਿੰਦਰ ਸਿੰਘ ਦੀ, ਟਰੱਕ ਡਰਾਈਵਰ ਹਰਜਿੰਦਰ ਸਿੰਘ ਦੀ ਹੈਲਪ ਹੋ ਸਕੇ। ਧੰਨਵਾਦ। ਮੈਂ ਮਨਿੰਦਰ ਸਿੰਘ।